ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਇਸ ਜਹਾਨ ਨੇ, ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ, ਪਤੀ ਸਿਰ ਤੋਂ ਚਲਾ ਗਿਆ, ਬੱਚੇ ਛੋਟੇ ਨੇ, ਹੁਣ ਕਮਾਈ ਦਾ ਕੋਈ ਸਾਧਨ ਨਹੀਂ, ਕਿਵੇਂ ਘਰ 'ਚ ਰਾਸ਼ਨ ਆਵੇ, ਕਿਵੇਂ ਘਰ ਚੱਲੇ, ਕਿਵੇਂ ਬੱਚੇ ਪੜ੍ਹਨ, ਟੈਨਸ਼ਨ ਹੈ, ਝੋਰਾ ਹੈ। ਸੋ ਉਹਨਾਂ ਮਾਤਾਵਾਂ ਨੂੰ, ਭੈਣਾਂ ਨੂੰ, ਤੀਹ ਗਿਣਤੀ ਉਹਨਾਂ ਦੀ, ਤੀਹ, ਉਹਨਾਂ ਨੂੰ ਰਾਸ਼ਨ ਸਾਧ ਸੰਗਤ ਜੀ ਦਿੱਤਾ ਜਾਂਦਾ ਹੈ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ। ਸੋ ਇਹ ਵੀ ਸੰਗਤ ਦਾ ਜਿੰਨਾ ਕੁ ਸਹਿਯੋਗ ਹੁੰਦਾ ਉਹਨਾਂ ਕੁ ਰਾਸ਼ਨ ਉਹਨਾਂ ਦੇ ਦਿੱਤਾ। ਲਗਭਗ ਇੱਕ ਬੀਬੀ ਦਾ ਰਾਸ਼ਨ ਦੋ ਹਜ਼ਾਰ ਪੱਚੀ ਸੌ ਰੁਪਏ 'ਚ ਤਿਆਰ ਹੁੰਦਾ ਹੈ, ਤੀਹਾਂ ਬੀਬੀਆਂ ਨੂੰ ਦਿੱਤਾ ਜਾਂਦਾ ਹੈ। ਮਾਤਾਵਾਂ ਭੈਣਾਂ ਹੋਰ ਵੀ ਨੇ, ਪਰ ਜਿੰਨੀ ਕੁ ਸੰਗਤ ਦਾ ਸਹਿਯੋਗ ਹੁੰਦਾ ਇੰਨੀਆਂ ਕੁ ਮਾਤਾਵਾਂ ਨੂੰ ਰਾਸ਼ਨ ਅਜੇ ਤੱਕ ਦਿੱਤਾ ਜਾਂਦਾ। ਜੇ ਸੰਗਤ ਵੱਧ ਸਹਿਯੋਗ ਕਰੇ, ਜਿਹੜੀਆਂ ਮਾਤਾਵਾਂ ਨੂੰ ਵਾਪਸ ਮੋੜਿਆ ਜਾਂਦਾ ਹੈ ਕਿ ਭਾਈ ਅਜੇ ਇੰਨੀ ਨਹੀਂ ਸਮਰੱਥਾ। ਸੋ ਜੇ ਵੱਧ ਸਹਿਯੋਗ ਕਰੇਗੀ ਸੰਗਤ ਤੇ ਵੱਧ ਸੰਗਤ ਦਾ ਮਤਲਬ ਹੈਲਪ ਹੋ ਜਾਏਗੀ ਮਾਤਾਵਾਂ ਭੈਣਾਂ ਦੀ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਦੇ 'ਚ ਜ਼ਰੂਰ, ਜਿਵੇਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਹਰ ਵੀਡੀਓ 'ਚ ਦੱਸਿਆ ਸੀ ਕਿ ਇੱਕ ਮਾਤਾ ਜਿਹੜੀ ਹੈ ਬਹੁਤ ਬਜ਼ੁਰਗ, ਹੈਂਡੀਕੈਪਡ, ਲੱਤਾਂ ਦੋਨੋਂ ਨਹੀਂ ਚੱਲਦੀਆਂ ਤੇ ਆਟੋ 'ਤੇ ਕਿਰਾਏ 'ਤੇ ਆਟੋ ਕਰਕੇ ਉਹ ਅਟਾਰੀ ਦੇ ਲਾਗਿਓਂ ਆਏ, ਲੱਤਾਂ ਨਹੀਂ ਚੱਲਦੀਆਂ, ਉਹਨਾਂ ਦੇ ਪਤੀ ਹੈ ਨਹੀਂ ਤੇ ਇੱਕ ਦੋ ਬੇਟੇ ਸੀ, ਇੱਕ ਬੇਟਾ ਜਿਹੜਾ ਸੀ ਉਹਦੀ ਡੈਥ ਹੋ ਗਈ ਤੇ ਇੱਕ ਬੇਟਾ ਉਹ ਵੀ ਹੈਂਡੀਕੈਪ ਹੈ। ਇੱਕ ਕਮਰਾ ਹੈ, ਛੱਤ ਚੋਂਦੀ ਹੈ, ਕੱਚੀ ਛੱਤ ਹੈ ਤੇ ਦੋਨੋਂ ਮਾਂ ਪੁੱਤ ਰਹਿੰਦੇ ਨੇ। ਰਾਸ਼ਨ ਦਾ ਕੋਈ ਹੁਣ ਰੁਜ਼ਗਾਰ ਹੈ ਨਹੀਂ, ਕੰਮ ਕੋਈ ਕਰ ਨਹੀਂ ਸਕਦੇ, ਕਿਵੇਂ ਹੁਣ ਉਹ ਮਤਲਬ ਆਪਣਾ ਘਰ ਚਲਾਉਣ, ਕਿਵੇਂ ਰਾਸ਼ਨ ਉਹਨਾਂ ਦੇ ਘਰ 'ਚ ਆਵੇ। ਸੋ ਬੇਨਤੀ ਇਹੀ ਹੈ ਕਿ ਸੰਗਤ ਜੀ ਐਸੇ ਪਰਿਵਾਰਾਂ ਦੀ ਜ਼ਰੂਰ ਬਾਂਹ ਫੜਿਆ ਕਰੋ। ਜੇ ਸਾਨੂੰ ਮਹਾਰਾਜ ਨੇ ਸਮਰੱਥਾ ਦਿੱਤੀ ਹੈ ਤੇ ਐਸੇ ਪਰਿਵਾਰਾਂ ਦੀ ਜ਼ਰੂਰ ਬਾਂਹ ਫੜਨੀ ਅਸੀਂ। ਸੋ ਜ਼ਰੂਰ ਬੇਨਤੀ ਸਵੀਕਾਰ ਕਰਿਓ, ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸੇਵਾਵਾਂ ਕਰਿਆ ਕਰੋ।